ਦਿਏ ਛੁੱਟੀਆਂ ਨੂੰ ਵਧਾਉਣ ਦੇ ਲਈ ਇੱਕ ਵੱਖਰੇ ਤਰੀਕੇ ਦਾ ਪੋਲ ਜਿਹੜਾ ਹੈ ਉਹ ਇੰਟਰਨੈਟ ਤੇ ਦੇਖਣ ਨੂੰ ਮਿਲ ਰਿਹਾ ਜੀ ਬਿਲਕੁਲ ਜੌਬ ਦੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਦੇ ਕਾਰਨ ਤੇ ਨਾਲ ਦੇ ਨਾਲ ਸੰਘਣੀ ਧੁੰਦ ਦੇ ਕਾਰਨ ਸਰਕਾਰੀ ਅਧਿਆਪਕਾਂ ਨੇ ਸਕੂਲੀ ਛੁੱਟੀਆਂ ਨੂੰ 20 ਜਨਵਰੀ ਤੱਕ ਵਧਾਉਣ ਦੀ ਮੰਗ ਕੀਤੀ ਹੈ ਔਰ ਜਦੋਂ ਅਸੀਂ ਮੌਜੂਦਾ ਸ਼ਡਿਊਲ ਦੀ ਗੱਲ ਕਰਦੇ ਤਾਂ ਉਸ ਦੇ ਅਨੁਸਾਰ ਸਰਦੀਆਂ ਦੀਆਂ ਛੁੱਟੀਆਂ 13 ਜਨਵਰੀ ਯਾਨੀ ਕਿ ਅੱਜ ਖਤਮ ਹੋਣ ਜਾ ਰਹੀਆਂ ਨੇ ਤੇ ਕੱਲ ਯਾਨੀ ਕਿ 14 ਜਨਵਰੀ ਤੋਂ ਸਕੂਲ ਜਿਹੜੇ ਨੇ ਉਹ ਖੁੱਲ ਜਾਣਗੇ ਪਰ ਮੌਸਮ ਦੀ ਗੰਭੀਰਤਾ ਤੇ ਠੰਡ ਦੇ ਵੱਧ ਰਿਹਾ ਸਾਨੂੰ ਦੇਖਦਿਆਂ ਹੋਇਆਂ ਜੋਨ ਦੇ ਲਈ ਵੱਖ-ਵੱਖ ਗਰੁੱਪਾਂ ਨਾਲ ਹੀ ਕਾਲਿੰਗ ਸਰਵੇ ਸ਼ੁਰੂ ਕੀਤਾ ਹੈ ਇਸ ਸਰਵੇ ਦੇ ਵਿੱਚ ਹੁਣ ਤੱਕ ਤਕਰੀਬ 1200 ਦੇ ਕਰੀਬ ਲੋਕ ਜਿਹੜੇ ਨੇ ਉਹ ਛੁੱਟੀਆਂ ਵਧਾਉਣ ਦੀ ਮੰਗ ਕਰ ਚੁੱਕੇ ਨੇ ਤੇ 250 ਦੇ ਕਰੀਬ ਲੋਕਾਂ ਨੇ ਛੁੱਟੀਆਂ ਨੂੰ ਨਾ ਵਧਾ ਕੇ ਸਕੂਲ ਦੁਬਾਰਾ ਖੁੱਲਣ ਦੇ ਲਈ ਗੱਲ ਕਹੀ ਹੈ ਜਾਣਕਾਰੀ ਮੁਤਾਬਕ ਅਧਿਆਪਕਾਂ ਵੱਲੋਂ ਵੱਖ-ਵੱਖ ਗਰੁੱਪਾਂ ਦੇ ਵਿੱਚ ਪੋਲ ਸਾਂਝੇ ਕੀਤੇ ਜਾ ਰਹੇ ਨੇ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕਿੰਨੇ ਲੋਕ ਛੁੱਟੀਆਂ ਵਧਾਉਣ ਦੇ ਪੱਖ ਵਿੱਚ ਨੇ ਤੇ ਕਿੰਨੇ ਇਸ ਦੇ ਖਿਲਾਫ ਨੇ ਅਧਿਆਪਕਾਂ ਦਾ ਕਹਿਣਾ ਹੈ ਕਿ ਲਗਾਤਾਰ ਘਟ ਰਹੇ ਤਾਪਮਾਨ ਕਾਰਨ ਬੱਚਿਆਂ ਦੀ ਸਿਹਤ ਦੇ ਉੱਪਰ ਬੁਰਾ ਅਸਰ ਜਿਹੜਾ ਹੈ ਉਹ ਪੈ ਸਕਦਾ ਹੈ ਖਾਸ ਕਰਕੇ ਜਦੋਂ ਅਸੀਂ ਪਿੰਡਾਂ ਦੀ ਗੱਲ ਕਰਦੇ ਤੇ ਪਿੰਡਾਂ ਦੇ ਵਿੱਚ ਸਵੇਰੇ ਜਲਦੀ ਜਲਦੀ ਸਕੂਲ ਪਹੁੰਚਣ ਦੇ ਵਿੱਚ ਬੱਚਿਆਂ ਤੇ ਸਟਾਫ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਔਰ ਠੰਡ ਦੇ ਕਾਰਨ ਸਕੂਲਾਂ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਜਿਹੜੀ ਹੈ ਉਹ ਵੈਸੇ ਵੀ ਬਹੁਤ ਹੀ ਜ਼ਿਆਦਾ ਘੱਟ ਰਹਿਣ ਦਾ ਖਲਚਾ ਜਿਹੜਾ ਹੈ ਉਹ ਦਿਟਾਇਆ ਜਾ ਰਿਹਾ ਹੈ ਦਸਲ ਪੰਜਾਬ ਦੇ 12 ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ ਤਾਪਮਾਨ 6 ਡਿਗਰੀ ਸੈਲਸੀਅਸ ਤੋਂ ਵੀ ਹੇਠਾ ਦਰਜ ਕੀਤਾ ਗਿਆ ਅੰਮ੍ਰਿਤਸਰ ਦੀ ਜਦੋਂ ਅਸੀਂ ਗੱਲ ਕਰਦੇ ਤੇ ਤਾਪਮਾਨ 3.2 ਡਿਗਰੀ ਪਟਿਆਲਾ ਦੇ ਵਿੱਚ 3.8 ਡਿਗਰੀ ਤੇ ਲੁਧਿਆਣਾ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ ਮੌਸਮੀ ਪਾਕ ਦੀ پیشن گوئی ਅਨੁਸਾਰ ਅਗਲੇ ਹਫਤੇ ਦੇ ਵਿੱਚ ਵੀ ਠੰਡ ਤੇ ਧੁੰਦ ਦਾ ਕਹਿਰ ਜਾਰੀ रह ਸਕਦਾ ਹੈ ਔਰ ਇੱਥੇ ਦੱਸਣੀ ਹੋਊਗਾ ਕਿ ਸਰਕਾਰ ਪਹਿਲਾਂ ਹੀ ਦੋ ਵਾਰ ਸਰਦੀਆਂ ਦੀਆਂ ਛੁੱਟੀਆਂ ਵਧਾ ਚੁੱਕੀ ਹੈ ਪਹਿਲਾਂ ਛੁੱਟੀਆਂ 31 ਦਸੰਬਰ ਤੱਕ ਸੀ ਇਹਨਾਂ ਨੂੰ ਪਹਿਲਾਂ 7 ਜਨਵਰੀ ਤੱਕ ਤੇ ਫਿਰ 13 ਜਨਵਰੀ ਤੱਕ ਵਧਾਇਆ ਗਿਆ ਸੀ ਹੁਣ ਅਧਿਆਪਕਾਂ ਵੱਲੋਂ ਸਮੂਹਿਕ ਰਾਈ ਬਣਾ ਕੇ ਸਰਕਾਰ ਤੋਂ ਫਿਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਬੱਚਿਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਇਹਨਾਂ ਨੂੰ 20 ਜਨਵਰੀ ਤੱਕ ਹੋਰ ਛੁੱਟੀਆਂ ਨੂੰ ਵਧਾਇਆ ਜਾ ਸਕੇ ਸੋ ਇਸੇ ਤਰੀਕੇ ਜਦੋਂ ਅਸੀਂ ਇਸ ਖਾਸ ਪੋਲ ਦੀ ਗੱਲ ਕਰਦੇ ਇਸ ਦੇ ਤਹਿਤ ਅਧਿਆਪਕ ਜਿਹੜੇ ਨੇ ਆਪਣੀ ਮੰਨ ਦੀ ਇੱਛਾ ਦਾ ਪ੍ਰਗਟਾਵਾ ਕਰਨ ਨੂੰ ਚਾਹੁੰਦੇ ਨੇ ਕਿ ਬੱਚਿਆਂ ਦੀ ਸਿਹਤ ਅਤੇ ਸਾਬੀ ਦੇ ਲਈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਾਣੀ ਘਟਨਾ ਨਾ ਵਾਪਰੇ ਇਸ ਕਰਕੇ ਜਿਹੜਾ ਹੈ ਉਹ ਸਕੂਲਾਂ ਨੇ ਛੁੱਟੀਆਂ ਵਧਾ ਲੈਣੀਆਂ ਚਾਹੀਦੀਆਂ ਨੇ ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਸਾਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਜਾਂਦੇ ਨੇ ਜਾਂ ਫਿਰ ਜਦੋਂ ਅਸੀਂ ਆਤਿਆਤ ਦੀ ਗੱਲ ਕਰਦੇ ਆ ਤੇ ਵਾਹਨਾਂ ਦੇ ذریعے ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਦੋਂ ਜਾੜਾ ਹੁੰਦਾ ਹੈ ਤੇ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ ਖਾਸ ਕਰਕੇ ਧੁੰਦ ਦੇ ਵਿੱਚ ਔਰ ਜਦੋਂ ਅਸੀਂ ਜ਼ੀਰੋ ਵਿਜ਼ਿਬਿਲਟੀ ਦੀ ਗੱਲ ਮੁਸ਼ਕਿਲਾਂ ਵੱਧ ਜਾਂਦੀਆਂ ਨੇ ਇਸ ਦੇ ਨਾਲ ਨਾ ਜਦੋਂ ਅਸੀਂ ਬੱਚਿਆਂ ਦੀ ਸਿਹਤ ਦੀ ਆਬੀ ਦੀ ਗੱਲ ਕਰਦੇ ਆ ਵਿਆਪਕਾ ਦਾ ਮੰਨਣਾ ਹੈ ਕਿ ਕਿ ਸ਼ਿਕਿਤ ਨਾਲ ਜਿੰਨੇ ਮਰਜ਼ੀ ਕੱਪੜੇ ਬੱਚਿਆਂ ਨੇ ਪਾਏ ਹੋਣ ਲੇਕਿਨ ਠੰਡ ਜਿਹੜੀ ਹੈ ਉਹ ਆਪਣਾ ਪ੍ਰਕੋਪ ਜ਼ਰੂਰ ਤੇ ਜ਼ਰੂਰ ਉਹਨਾਂ ਦੇ ਉੱਪਰ ਦਿਖਾ ਦਿੰਦੀ ਹੈ ਔਰ ਇਸ ਠੰਡ ਦੇ ਵੱਧ ਰਹੇ ਪ੍ਰਕੋਪ ਦੇ ਕਾਰਨ ਹੀ ਉਹ ਇਹਨਾਂ ਛੁੱਟੀਆਂ ਦੀ ਮੰਗ ਕਰ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਦੀ ਖਾਸ ਕਰਕੇ ਜਿਹੜੀ ਸੁਰੱਖਿਆ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ ਜਿਸ ਕਰਕੇ ਕਿ ਪਿਛਲੇ ਦਿਨੀ ਜਿਹੜੇ ਹੈ ਉਹ ਇੱਕ ਪੋਲ ਦੇ ਜ਼ਰੀਏ ਜਿਹੜੀ ਹੈ ਆਪਣੀ رائے ਨਾਲ ਦੇ ਨਾਲ ਲੋਕਾਂ ਦੀ رائے ਜਿਹੜੀ ਹੈ ਜੋ ਤੌਣ ਦੀ ਕੋਸ਼ਿਸ਼ ਅਧਿਆਪਕਾਂ ਦੇ ਸਮੂਹ ਦੇ ਵੱਲੋਂ ਕੀਤੀ ਜਾ ਰਹੀ ਹੈ ਉਹ ਇਹ ਪੋਲ ਜਿਹੜੀ ਹੈ ਉਹ ਕਰਵਾ ਰਹੇ ਨੇ ਵਕ ਵਕ ਗਰੁੱਪਾਂ ਦੇ ਵਿੱਚ ਮੈਸੇਜ ਭੇਜਿਆ ਜਾ ਰਿਹਾ ਹੈ ਜਿਸ ਦੇ ਤਹਿਤ ਕੀ ਪਤਾ ਕੀਤਾ ਜਾ ਸਕੀ ਕਿ ਕਿੰਨੇ ਲੋਕ ਜਿਹੜੇ ਨੇ ਉਹ ਸਰਦੀਆਂ ਦੀਆਂ ਛੁੱਟੀਆਂ ਨੂੰ ਹੋਰ ਜ਼ਿਆਦਾ ਯਾਨੀ ਕਿ 20 ਜਨਵਰੀ ਤੱਕ ਵਧਾਉਣ ਦੇ ਲਈ ਮੰਨਦੇ ਨੇ ਕਿਉਂਕਿ ਹੁਣ ਅਸੀਂ ਜੇ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਤਾਂ ਬੱਚਿਆਂ ਦੇ ਫਾਈਨਲ ਟਰਮ ਦੇ ਐਗਜ਼ਾਮ ਜਿਹੜੇ ਨੇ ਉਹ ਵੀ ਆਉਣ ਵਾਲੇ ਨੇ ਉਹਨਾਂ ਨੂੰ ਲੈ ਕੇ ਵੀ ਕੋਈ ਨਾ ਕੋਈ ਬਦਲਾਅ ਜਿਹੜਾ ਹੈ ਉਹ ਹੁੰਦਾ ਹੈ ਜਾਂ ਨਹੀਂ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਮੌਸਮ ਵਿਭਾਗ ਤੇ ਆਮ ਮੌਸਮ ਨੂੰ ਦੇਖਦਿਆਂ ਹੋਇਆਂ ਅਧਿਆਪਕਾਂ ਦੀ ਮੰਗ ਹੈ ਕਿ ਛੁੱਟੀਆਂ ਜਿਹੜੀਆਂ ਨੇ ਉਹ 20 ਜਨਵਰੀ ਤੱਕ ਜ਼ਰੂਰ ਤੇ ਜ਼ਰੂਰ ਵਧਾ ਦਿੱਤੀਆਂ ਜਾਣੀਆਂ ਚਾਹੀਦੀਆਂ ਤਾਂ ਕਿ ਖਾਸ ਕਰਕੇ ਬੱਚਿਆਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਜਿਹੜੀ ਹੈ ਉਹ ਨਾ ਆ ਸਕੇ ਔਰ ਜਦੋਂ ਬੱਚੇ ਸਕੂਲ ਦੇ ਵਿੱਚ ਆ ਵੀ ਜਾਣਗੇ ਜੇਕਰ ਸਕੂਲ ਸ਼ੁਰੂ ਵੀ ਹੋ ਜਾਂਦੇ ਨੇ ਤੇ ਉਹ ਕਹਿ ਰਹੇ ਨੇ ਕਿ ਇਹ ਖਰਚਾ ਜਿਤਾਇਆ ਜਾ ਰਿਹਾ ਹੈ ਕਿ ਬੱਚਿਆਂ ਦੀ ਹਾਜ਼ਰੀ ਜਿਹੜੀ ਹੈ ਬਹੁਤ ਘੱਟ ਹੋਵੇਗੀ ਕਿਉਂਕਿ ਸੱਚੀ ਹੀ ਠੰਡ ਜਿਹੜੀ ਹੈ ਆਪਣੇ ਉੱਪਰ ਕੋਪ ਦਿਖਾ ਰਹੀ ਹੈ ਜਿੱਥੇ ਇੱਕ ਪਾਸੇ ਬਹੁਤ ਜ਼ਿਆਦਾ ਸੰਘਣੀ ਧੁੰਦ ਹੈ ਉੱਥੇ ਹੀ ਸਰਦ ਹਵਾਵਾਂ ਜਿਹੜੀਆਂ ਨੇ ਉਸ ਸਿਹਤ ਦੇ ਉੱਪਰ ਵੀ ਮਾੜਾ ਪ੍ਰਭਾਵ ਪਾ ਸਕਦੀਆਂ ਨੇ ਹੁਣ ਦੇਖਦੇ ਆ ਕਿ ਇਹ ਕੀ ਨਤੀਜਾ ਜਿਹੜਾ ਹੈ ਇਸ ਖਾਸ ਪੋਲ ਦਾ ਸਾਹਮਣੇ ਆ ਸਕਦਾ ਹੈ